ਮਿੱਟੀ, ਪਾਣੀ ਅਤੇ ਵਾਤਾਵਰਨ ਦੀ ਸਾਂਭ ਸੰਭਾਲ ਲਈ ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ ਦੇ ਸਟਾਫ, ਡਾਕਟਰ ਸਾਹਿਬਾਨ, ਅਫਸਰਾਂ ਨੇ ਇਸ ਕੰਮ ਨੂੰ ਮੁੱਖ ਰੱਖਦਿਆਂ ਹੋਇਆਂ ਦਫ਼ਤਰ ਸਿਵਲ ਸਰਜਨ ਦੇ ਦਾਇਰੇ ਵਿੱਚ ਅਤੇ ਬਾਹਰਲੇ C H C, P H C, mini P H C ਅਤੇ ਹੋਰ ਸਿਹਤ ਸੈਂਟਰਾਂ ਵਿੱਚ ਛੋਟੇ ਬੂਟੇ ਛਾਂਦਾਰ, ਫਲਦਾਰ, ਫੁੱਲਦਾਰ ਲਾਉਣ ਦੀ ਮੁਹਿੰਮ ਚਲਾਈ ਅਤੇ ਇਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਹਨ। ਇਸ ਮੌਕੇ ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ ਦੇ ਅਫਸਰ ਸਾਹਿਬਾਨਾਂ ਨੇ ਆਪਣੇ ਏਰੀਏ ਦੇ ਵਿੱਚ ਛਾਂਦਾਰ, ਫਲਦਾਰ, ਫੁੱਲਦਾਰ ਬੂਟੇ ਪੌਦੇ ਲਗਾਏ, ਜੋ ਕਿ ਆਉਣ ਵਾਲੇ ਟਾਈਮ ਵਿੱਚ ਵੱਡੇ ਹੋ ਕੇ ਵਾਤਾਵਰਨ ਦੀ ਦੇਖ ਰੇਖ ਨੂੰ ਹਰਿਆ ਭਰਿਆ ਰੱਖਣਗੇ, ਮੌਸਮ ਵਧੀਆ ਰਹੇਗਾ। ਇਸ ਟਾਈਮ ਵੀਹ ਸੌ ਚੌਵੀ ਜੂਨ ਜੁਲਾਈ ਵਿੱਚ ਬਹੁਤ ਗਰਮੀ ਪਈ। ਇਸ ਨੂੰ ਮੁੱਖ ਰੱਖਦਿਆਂ ਅਤੇ ਵਾਤਾਵਰਨ ਨੂੰ ਬਚਾਉਣ ਵਾਸਤੇ, ਮਿੱਟੀ ਪਾਣੀ ਦੀ ਸਾਂਭ ਸੰਭਾਲ ਲਈ, ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਇਹ ਮੁਹਿੰਮ ਬਹੁਤ ਜੋਰਾਂ ਸ਼ੋਰਾਂ ਤੇ ਚਲਾਈ ਜਾ ਰਹੀ ਹੈ। ਪੰਜਾਬ ਸਰਕਾਰ ਅਤੇ ਸਿਹਤ ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਹਰ ਜ਼ਿਲ੍ਹੇ ਵਿੱਚ ਇਹ ਛੋਟੇ ਬੂਟੇ, ਜੋ ਵੱਡੇ ਹੋ ਕੇ ਸ਼ਾਨਦਾਰ, ਫੁੱਲਦਾਰ, ਫਲਦਾਰ ਬਣਦੇ ਹਨ, ਲਗਾਏ ਜਾ ਰਹੇ ਹਨ। ਸਾਰੇ ਮਹਿਕਮੇ ਇਸ ਕੰਮ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਹਨ। ਬਹੁਤ ਵਧੀਆ ਕਾਰਜ ਹੈ। ਜਿਸ ਤਰ੍ਹਾਂ ਕਹਿੰਦੇ, ਇੱਕ ਰੁੱਖ ਤੇ ਸੌ ਸੁੱਖ। ਇਸ ਟਾਈਮ ਜੋ ਤੁਸੀਂ ਫੋਟੋਆਂ ਅਤੇ ਵੀਡੀਓ ਵੇਖ ਰਹੇ ਹੋ, ਇਹ ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ ਦਾ ਸਟਾਫ, ਅਫਸਰ ਸਾਹਿਬਾਨ ਜਿਹੜੇ ਇੱਥੇ ਡਿਊਟੀ ਕਰਦੇ ਹਨ, ਉਹਨਾਂ ਆਪਣਾ ਕੀਮਤੀ ਟਾਈਮ ਕੱਢ ਕੇ ਇਹ ਛੋਟੇ ਪੌਦੇ ਆਪਣੇ ਏਰੀਏ ਦੇ ਵਿੱਚ ਤੇ ਨੇੜੇ ਦੇ ਏਰੀਏ ਵਿੱਚ, ਬਾਹਰਲੇ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ C H C, P S C, mini P S C ਹੋਰ ਸੈਂਟਰਾਂ ਵਿੱਚ ਲਾਉਣ ਦੀ ਮੁਹਿੰਮ ਚਲਾਈ। ਇਸ ਨਾਲ ਪੁਰਜ਼ੋਰ ਹੁੰਗਾਰਾ ਮਿਲਿਆ। ਆਪ ਜੀ ਦਾ ਬਹੁਤ ਵਧੀਆ ਕਾਰਜ ਹੈ, ਜੋ ਵਾਤਾਵਰਨ ਨੂੰ ਹਰਿਆ ਭਰਿਆ ਰੱਖੇਗਾ। ਆਉਣ ਵਾਲੇ ਟਾਈਮ ਵਿੱਚ ਥੋੜ੍ਹਾ ਜਿਹਾ ਸਕੂਨ ਮਿਲੇਗਾ। ਜਿਸ ਤਰ੍ਹਾਂ ਇਸ ਵੇਲੇ ਬਹੁਤ ਗਰਮੀ ਪਈ, ਉਹ ਤੋਂ ਰਾਹਤ ਮਿਲੇਗਾ। ਇਸ ਟਾਈਮ ਏਸੀਆਂ ਨੇ ਕੰਮ ਕਰਨੇ ਵੀ ਬੰਦ ਕਰ ਦਿੱਤੇ ਸੀ, ਕਿਉਂਕਿ ਰੁੱਖ ਜਿਹੜੇ ਆ ਘਟ ਚੁੱਕੇ ਸੀ। ਰੁੱਖ ਲੱਗਣਗੇ, ਵਾਤਾਵਰਨ ਹਰਿਆ ਭਰਿਆ ਰਹੂਗਾ, ਬਰਸਾਤ ਹੋਏਗੀ। ਹੁਣ ਇਹਨਾਂ ਦਿਨਾਂ ਵਿੱਚ, ਜੁਲਾਈ ਅਗਸਤ ਵਿੱਚ ਛੋਟੇ ਪੌਦੇ ਬਹੁਤ ਤੁਰਦੇ ਹਨ, ਢੁਕਵਾਂ ਮੌਸਮ ਹੈ।
ਆਪਣੇ ਆਪ ਹੀ ਪਰਮਾਤਮਾ ਪਾਣੀ ਵੀ ਬਾਰਿਸ਼ ਦਾ ਪਾ ਦਿੰਦਾ ਹੈ। ਇਸ ਕਰਕੇ ਇਸ ਸਹਿਯੋਗ ਵਿੱਚ ਸਾਰਿਆਂ ਨੂੰ ਭਰਪੂਰ ਸਹਿਯੋਗ ਦੇਣਾ ਚਾਹੀਦਾ ਹੈ। ਨਵੇਂ ਰੁੱਖ ਲਗਾਉਣੇ ਚਾਹੀਦੇ ਹਨ, ਪੁਰਾਣਿਆਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਜੋ ਨਵੇਂ ਰੁੱਖ ਲੱਗਦੇ ਹਨ, ਆਪਣੇ ਛੋਟੇ ਪੌਦੇ ਲਗਾ ਰਹੇ ਹਨ ਜੋ ਨਵੇਂ, ਉਹਨਾਂ ਦੀ ਵੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਇਹ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ ਤਾਂ ਕਿ ਵਾਤਾਵਰਨ ਹਰਿਆ ਭਰਿਆ ਰਹੇ, ਮਾਹੌਲ ਸ਼ਾਂਤ ਰਹੇਗਾ। ਇਸ ਕਰਕੇ ਬਿਮਾਰੀਆਂ ਤੋਂ ਨਿਜਾਤ ਮਿਲੇਗੀ। ਜੇ ਐਨਵਾਇਰਮੈਂਟ ਸੈਨੀਟੇਸ਼ਨ ਵਧੀਆ ਵਾ, ਆਕਸੀਜਨ ਵਧੀਆ ਮਿਲੇਗੀ, ਹਵਾ ਵਧੀਆ ਰਹੇਗੀ, ਹਰਿਆਵਲ ਰਹੇਗੀ, ਮੌਸਮ ਵਧੀਆ ਰਹੇਗਾ। ਬਹੁਤ ਬਹੁਤ ਇਸ ਕੰਮ ਵਿੱਚ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ ਦਾ ਸਟਾਫ। ਧੰਨਵਾਦ ਜੀ।